ਲਓ ਵੀ ਦੂਜਾ ਦਿਨ ਆਪਣਾ ਸਟਾਰਟ ਆ ਤੇ ਆਟਾ ਪਿਹਾਉਣ ਲਈ ਲਾਈ ਨੇ ਸਾਰੀਆਂ ਚੱਕਣ ਦੇ। ਬਾਰਾਂ ਤੇਰਾਂ ਗੱਟੇ ਪਏ ਯਾਰ। ਬਾਈ ਇਹਨੇ ਲਾ ਦੇ ਪੰਦਰਾਂ ਸੋਲਾਂ ਗੱਟੇ, ਸੇਵਾ ਬਹੁਤ ਆ ਕਰਦੇ ਆਪਣੇ ਪਿੰਡ ਦੇ। ਲਓ ਵੀ ਸੰਗਤ, ਅੱਜ ਆਪਣਾ ਦੂਜਾ ਦਿਨ ਸੀਗਾ, ਪਹਿਲਾਂ ਕਲਿੱਪ ਲਈ ਸੀ।
ਵਾਹਿਗੁਰੂ। ਹਾਂਜੀ, ਨਗਰ ਦੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਜੋ ਕਿ ਪਤਾ ਹੀ ਹੈ ਆਪਾਂ ਨੂੰ, ਪਿਛਲੇ ਪਿੰਡਾਂ ਵਿੱਚ ਹੜ੍ਹਾਂ ਦੀ ਮਾਰ ਪਈ ਹੋਈ ਹੈ। ਬਿਆਸ ਦਰਿਆ ਨੇ ਬੜਾ ਮੰਦਾ ਹਾਲ ਕਰਿਆ ਹੋਇਆ ਹੈ। ਉਹਨਾਂ ਦੇ ਲਈ ਆਪਣੇ ਨਗਰ 'ਚੋਂ ਸੇਵਾ ਇਕੱਠੀ ਹੋ ਰਹੀ ਹੈ, ਜਿਵੇਂ ਕਿ ਕਣਕ, ਖੰਡ, ਆਟਾ ਜਾਂ ਚਾਹ ਜਾਂ ਮਾਇਆ ਦਾ ਦਾਨ। ਕੱਲ੍ਹ ਤੱਕ ਸੇਵਾਦਾਰਾਂ ਨੂੰ ਪਾਣੀ ਦੀਆਂ ਪੇਟੀਆਂ ਵੀ ਲਿਆ ਕੇ ਦੇ ਸਕਦੇ ਜਾਂ ਸੁੱਕਾ ਦੁੱਧ। ਵੱਧ ਤੋਂ ਵੱਧ ਦਾਨ ਕਰੋ ਸੰਗਤ ਜੀ, ਇਹ ਬੇਨਤੀ ਜ਼ਰੂਰ ਪ੍ਰਵਾਨ ਕਰੋ।
ਤੇ ਬਾਈ ਆਪਣੇ ਪਿੰਡ 'ਚ ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਅੱਜ ਆਪਣਾ ਦੂਜਾ ਦਿਨ ਆ ਤੇ ਆਪਾਂ ਕੱਲ੍ਹ ਦਾ ਦਿਨ ਵੀ ਲੱਗ ਹੀ ਜਾਊਗਾ ਹਜੇ ਤੱਕ, ਤੇ ਆਪਾਂ ਸਾਰਾ ਕੁਝ ਹੀ ਲੈ ਕੇ ਚੱਲਾਂਗੇ ਤਾਂ ਕਿ ਵੱਧ ਤੋਂ ਵੱਧ ਯਾਰ ਲੋਕ ਜਿਹੜੇ ਪਿੰਡਾਂ ਨੂੰ ਪਤਾ ਹੀ ਹੈ ਨਾ ਸਾਰੇ, ਵੱਧ ਤੋਂ ਵੱਧ ਉਹਨਾਂ ਪਿੰਡਾਂ ਲਈ ਰਾਸ਼ਨ ਪਾਣੀ ਲੈ ਕੇ ਜਾਓ। ਆਪਣੇ ਪਿੰਡ 'ਚ ਆਪਾਂ ਨੂੰ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਸੰਗਤ ਦਾ, ਸੇਵਾਦਾਰ ਵੀ ਬਹੁਤ ਆ ਰਹੇ ਅੱਜ ਦੇ ਜਵਾਕ, ਜਿਵੇਂ ਆਹ ਹੋ ਗਏ ਨਵੀਂ ਜਨਰੇਸ਼ਨ ਦੇ। ਤੇ ਬਾਈ ਬਣੇ ਰਹੋ ਆਪਣੇ ਵਲੌਗ ਦੇ ਨਾਲ, ਹੁਣ ਲਾਵਾਂਗੇ ਕਲਿੱਪਾਂ ਦਿਖਾਵਾਂਗੇ। ਆਪਣਾ ਦੂਜਾ ਦਿਨ ਆ, ਸੇਵਾ ਇਕੱਠੀ ਕਰਦੇ ਹਾਂ, ਕੋਈ ਸੇਵਾਦਾਰ ਹੋ ਆਉਂਦੇ ਮਗਰ ਆਪਣੇ।
ਜੰਮਣਾ ਹੀ ਆ ਟੂਬ ਚ ਪਾ ਕੇ ਯਾਰ ਅੰਦਰ ਨੂੰ ਪੈਰ ਕਰਕੇ ਪੈਰ ਹੀ ਬੜੇ।
ਉਹ ਵੀ ਸੰਗਤ ਮੀਂਹ ਆ ਗਈ ਸੀ, ਖੜੇ ਆ ਹੁਣ। ਅੱਗੇ ਤਾਂ ਤੂੜੀ ਲਈ ਛੱਡ ਚ ਵਾੜਤੀ ਟਰਾਲੀ, ਬੱਦਲ ਹੋ ਗਿਆ ਬਾਹਲਾ, ਉਹ ਸੇਵਾਦਾਰ ਹੋ ਖੜੇ ਸਾਡੇ। ਲਾਈਨ 'ਚ ਰੱਬ ਮੀਂਹ ਨਹੀਂ ਪਾਉਂਦਾ, ਮੀਂਹ ਨਹੀਂ ਪਾਉਂਦਾ। ਹੁਣ ਦੇਖੋ ਫਿਰ,
ਲੈ।
ਹੁਣ ਤਾਂ ਰੱਬ ਮੈਨੂੰ ਲੱਗਦਾ ਨਹੀਂ ਰੁਕੂਗਾ, ਕੰਮ ਟੇਢਾ ਹੋ ਗਿਆ। ਕੀ ਬਣਨਾ ਮਿੱਤਰੋ ਯਾਰ ਫੇਰ। ਇੱਧਰ ਬਈ ਆ ਆਪਣੇ ਆਟੇ ਆ ਚੱਕੀ ਜਾਂਦੇ ਤੋਂ ਜਿਹੜਾ ਆਟਾ ਸੱਟਿਆ ਉਹ ਚੱਕੀ ਜਾਂਦੇ, ਤੇ ਆਪਣੇ ਕੋਲ ਜਾ ਕੇ ਮੀਂਹ ਬਾਹਲਾ ਆ ਗਿਆ ਸੀਗਾ ਤੇ ਹੁਣ ਲੈ ਜਾਣਗੇ ਕਣਕ ਦਾ, ਚੱਲ ਐਡਾ ਕੋਈ ਡਰ ਨਹੀਂ ਆ। ਤੇ ਬਾਕੀ ਮਿੱਤਰੋ ਆਪਾਂ ਹੁਣ ਕਰਦੇ ਹਾਂ, ਕਰਾਂਗੇ ਸੇਵਾ, ਹੁਣ ਇਕੱਠੀ ਕਰਦੇ ਹਾਂ। ਮੁੰਡਿਆਂ ਨੇ ਚਾਹ ਚੂਹ ਪੀ ਲਈ, ਬਣੇ ਰਹੋ ਵਲੌਗ ਦੇ ਨਾਲ ਆਪਣੇ ਮਿੱਤਰੋ। ਤੇ ਆਹ ਮੁੰਡੇ ਸੇਵਾਦਾਰ ਇਹ ਪੈਕ ਕਰੀ ਜਾਂਦੇ ਆਪਣੇ, ਤਾਂ ਕਰਕੇ ਠੀਕ ਆ ਮਿੱਤਰੋ। ਓਏ ਖੰਡ ਖੁੰਡ ਵੀ ਫੜਾ ਦਿਓ ਓਏ ਜਿਹੜੀ ਹੈਗੀ ਆ।
ਲਓ ਵੀ ਮਿੱਤਰੋ, ਬਣੇ ਰਹੋ ਆਪਣੇ ਵਲੌਗਾਂ 'ਚ, ਦਿਖਾਵਾਂਗੇ ਅੱਗੇ ਪਾਣੀ ਆਪਾਂ।